ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਹਾਂ। ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਬਾਈ ਜੀ ਆ ਲੋ ਬਾਈ, ਅੱਜ ਟਾਈਮ ਜਿਹੜਾ ਵੇਖੋ ਜਿਹੜੇ 7:32 ਮਿੰਟ ਹੋ ਗਏ। ਸਿਰਾ ਰੇਟ ਜਿਹੜਾ ਅੱਜ ਵਿਖਾਵਾਂਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਆ ਜਾਓ ਬਾਈ। ਲਓ ਬਾਈ, ਬੋਲੀ ਜਿਹੜੀ ਸਟਾਰਟ ਹੀ ਆ ਤੇ ਜਿਹੜਾ ਪਹਿਲੀ ਟਰਾਲੀ ਤੋਂ ਸ਼ੁਰੂ ਕਰੀਏ ਤੇ ਨਗ ਆਪਾਂ ਗਿਣੇ ਨਹੀਂ, ਨਗ ਗਿਣਦੇ ਆ ਆਪਾਂ। ਬੋਲੀ ਵੇਖੀਏ ਪਹਿਲਾਂ।
ਕਿਹਦੀ ਟਰਾਲੀ ਵੀਰੇ? ਅੰਦਰ ਦੀ ਬਾਹਰ ਦੀ? ਲੱਗ ਗਿਆ ਪਤਾ ਫਿਰ। ਗਿੱਲੀ ਗੁੱਲੀ ਦਾ ਨਹੀਂ, ਬਾਹਰ ਦੀ ਤੂੜੀ ਦੇ ਨਾਲ ਦੀ ਬਾਈ ਬੋਲੋ।
ਕੀਤੀ ਹੈ ਗਿੱਲੀ।
ਹੈਲੋ, ਠੀਕ ਹੈ, ਆ ਗਿਆ ਡੈਡੀ ਤੇਰਾ। ਹੋ ਗਿਆ, ਹੋ ਗਿਆ, ਇੱਥੇ ਹੀ ਰਹਿ ਗਿਆ। 250 ਰੁਪਿਆ, 300, 300 ਰੁਪਿਆ, 10, 15, 350, 350, ਹਾਂ, 350, 350 ਬੋਲਣਾ ਪਈ ਕਿੰਨੇ?
55 ਕਰ ਦੇ।
55 ਜੀ, 60 ਜੀ, 360 ਰੁਪਏ।
ਚੱਲ ਲੈ ਲਾਂਗੇ ਠੰਡ ਚ।
ਬੋਲਣਾ ਬਾਈ ਕਿੰਨੇ? 360 ਰੁਪਏ ਬਾਈ ਜੀ।
ਲਓ ਜੀ ਬਾਈ ਜੀ, ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਜੀ 360 ਰੁਪਏ। ਕਿਆ ਬਾਤ ਹੈ, ਪਹਿਲੀ ਨਗ ਦਾ ਜਿਹੜਾ ਰੇਟ ਲੱਗ ਗਿਆ, ਪਹਿਲੇ ਨਗ ਦਾ ਬਾਈ। ਤੇ ਨਗ ਗਿਣ ਲਗੇ ਆਪਾਂ। ਲੋ ਬਈ, ਆਏ ਜੇ ਜਿਹੜੇ ਨਗ ਖੜੇ ਆਗੇ, 1, 2, 3, 4, 5, 6, 7, 8, 9। 9 ਨਗ ਜਿਹੜੇ ਆਏ ਸੀ, ਇੱਕ ਨਗ ਦੀ ਬੋਲੀ ਹੋ ਗਈ, ਪਿੱਛੇ ਰਹਿ ਗਏ 8 ਨਗ ਬਾਈ। ਤੇ ਜਿਹੋ ਜਿਹੀ ਕੁਆਲਿਟੀ ਹੋਊ, ਉਹ ਜਿਹਾ ਜਿਹੜਾ ਰੇਟ ਲੱਗੂਗਾ ਜੀ। ਤੇ ਤੂੜੀ ਚੈੱਕ ਕਰਾਈਏ ਤੁਹਾਨੂੰ। ਲਓ ਜੀ।
ਟਰਾਲੀਆਂ ਮਾਲਕ ਕਿਹੜਾ ਬਾਈ? ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ। 350, 400, 400, 5, 405, 10, 15, 20, 25, 30, 435, 40, 440 ਰੁਪਏ। ਬੋਲਣਾ ਬਾਈ ਕਿੰਨੇ? 45। ਕਿੱਥੇ ਜਾਣੀ ਹੈ? ਬਾੜੇ ਲੱਗ ਜਾਏਗਾ ਬਾਈ, ਕਿਹਦੀ ਆ? ਹੈਂ? ਬਾੜੇ ਲੱਗ।
300 ਰੁਪਏ ਲੈਂਦੇ ਉੱਥੋਂ ਦਾ। 500 ਲਊਗਾ ਬਾਈ।
ਆ ਨਾਲ ਦੋ 300 ਥੋੜਾ ਦਿੰਦਾ ਯਾਰ।
ਬੋਲ ਬੋਲ ਛੇਤੀ। 500 ਲਊਗਾ ਹੁਣ। 45, 450, 450, 55, 60, 460 ਬੋਲਣਾ ਕਿ ਨਹੀਂ? 65, 70, 470 ਰੁਪਏ, 470 ਰੁਪਏ ਬਾਈ।
ਲਓ ਜੀ, ਦੂਸਰੇ ਨਗ ਦਾ ਰੇਟ ਲੱਗ ਗਿਆ ਜੀ 400 ਤੇ 70 ਰੁਪਏ। ਹਾਲਾਂਕਿ 400 ਤੇ 70 ਰੁਪਏ ਤੱਕ ਜਿਹੜਾ ਰੇਟ ਪਹੁੰਚ ਗਿਆ ਜੀ। ਲਓ ਜੀ, ਤੀਸਰੇ ਨਗ ਦਾ ਰੇਟ ਵੇਹਣੇ ਆ ਬਾਈ। ਲਓ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ।
ਹਰ ਰੋਜ਼ ਲੈ ਕੇ ਆਉਂਦੇ ਆ ਤੁਹਾਡੀ ਸੇਵਾ ਦੇ ਵਿੱਚ, ਹਾਜ਼ਰ ਹੁੰਦੇ ਆ ਬਾਈ ਜੀ। ਪਾਸੇ
ਕਿਹਦੀ ਆ ਬਾਈ?
ਆਪਣਾ ਮਾਲ ਅੰਦਰ ਦਾ ਮਾਲ ਆ ਬਈ, ਇੱਕੋ ਨਹੀਂ ਹੋਊਗਾ।
ਹੈਗਾ।
ਹੈਗਾ ਮੇਰੇ ਕੋਲ।
ਲਾ ਦੋਗੇ ਅੰਦਰ?
ਅੰਦਰ ਉੱਤੋਂ ਚੁਕਾਵਾਂਗੇ।
ਉੱਤੋਂ ਚੁਕਾਊਗਾ ਬਾਈ।
ਥੱਲੇ ਵਾਲਾ ਤੁਹਾਡਾ ਬੰਦਾ।
ਅੰਦਰ ਵਾਲਾ ਬੰਦਾ ਭਾਲਦਾ, ਬੰਦੇ ਆਏ ਨਹੀਂ ਲੱਗਦੇ ਅੱਜ। ਅੰਦਰ ਦੀ ਤੂੜੀ ਬੋਲੋ ਬਾਈ। 400, 5, ਕਿੱਥੇ ਜਾਣੀ ਬਾਈ?
ਸੋਚੇਗਾ ਪ੍ਰਸ਼ੋਧਨ ਨਹੀਂ।
5, 10, 15, 20, 25, 30, 35, 40, 45, 450, 450, 55, 60, 65, 70, 75, 80, 480 ਬੋਲਾਂਗੇ ਨਾ? 480।
ਲਓ ਜੀ, ਇਹਦਾ ਵੀ ਉਹੀ ਰੇਟ ਜਿਹੜਾ ਲੱਗ ਗਿਆ 480 ਰੁਪਏ, ਜਿਹੜਾ ਉੱਥੇ ਜੇ ਰੇਟ ਜਿਹੜਾ ਜਾ ਵੜਿਆ ਹੈਗਾ 400 ਤੇ 80 ਰੁਪਏ ਜਿਹੜਾ ਰੇਟ ਇਹਦਾ ਲੱਗਿਆ ਹੈਗਾ। ਲਓ ਜੀ, ਤੂੜੀ ਦੀ ਜਿਹੜੀ ਬੋਲੀ ਹੋਣੀ ਆ, ਕੁਆਲਿਟੀ ਦੇਖੋ ਬਾਈ, ਆਹ ਜਿਹੜੀ ਕੁਆਲਿਟੀ ਆ ਜੀ ਤੂੜੀ ਦੀ। ਬਾਕੀ ਵੇਖੋ ਕੀ ਰੇਟ ਇਹਦਾ ਜਿਹੜਾ ਸਿਰਾ ਰੇਟ ਲੱਗੂਗਾ। ਤੇ ਗਾਹਕ ਗੂਕ ਅੱਜ ਚੰਗੇ ਆ ਬਾਈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕੀ ਏਰੀਏ ਦੇ ਵਿੱਚ ਤੁਹਾਡੇ ਰੇਟ ਚੱਲੀ ਜਾਂਦਾ ਜੀ।
ਲੈ ਕੇ ਹਾਜ਼ਰ ਹੁੰਦੇ ਹਾਂ ਤੁਹਾਡੀ ਸੇਵਾ ਦੇ ਵਿੱਚ ਢਿੱਲਵਾਂ ਟੈਲੀਵਿਜ਼ਨ ਦੇ ਜ਼ਰੀਏ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ live ਤਸਵੀਰਾਂ। ਤੁਸੀਂ ਸਵੇਰੇ ਸਵੇਰੇ ਰੌਣਕਾਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਤੇ ਬੋਲੀ ਸਟਾਰਟ ਹੋ ਗਈ ਹੈ। ਚੱਲਦੇ ਹਾਂ ਉੱਧਰ।
ਤੂੜੀ ਬਾਹਰ ਦੀ ਹੈ, ਇਹਦੇ ਨਾਲ ਦੀ ਆ, ਵੇਖ ਕੇ ਬੋਲੀ ਦਿਓ, ਗਿੱਲੀ ਹੈ ਨਹੀਂ ਗੀ। 250 ਰੁਪਿਆ, 250 ਰੁਪਿਆ, 60 ਰੁਪਏ, 80, 300, 330, 40, 350, 55, 355, 355 ਬੋਲਣਾ ਕਿ ਨਹੀਂ? 60, ਆਹ ਤੂੜੀ ਵੇਖ ਲੈ ਬਈ ਆ ਕੇ, ਤੂੜੀ ਬਾਹਰ ਦੀ ਹੈ, ਆ ਪਈ ਆ। ਹਾਂ, 360 65।
ਰਾਵਾਂ ਜਾਣੀ ਆ।
ਜਾਵਾਂ ਜਾਏਗਾ? ਨਹੀਂ ਜਾਣਾ ਬਾਈ। 60 ਰੁਪਏ, 65 ਰੁਪਏ, 365 ਬੋਲਾਂਗੇ ਨਾ।
ਲਓ ਜੀ, 365 ਰੁਪਏ ਜਿਹੜਾ ਰੇਟ ਲੱਗ ਗਿਆ ਜੀ। 300 ਤੇ 65 ਰੁਪਏ ਜਿਹੜਾ ਰੇਟ ਲੱਗਿਆ ਹੈਗਾ। ਬਾਕੀ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਬਈ ਕੀ ਏਰੀਏ ਦੇ ਵਿੱਚ ਤੁਹਾਡੇ ਰੇਟ ਜਿਹੜਾ ਚੱਲੀ ਜਾਂਦਾ ਹੈਗਾ, ਤੇ ਕਮੈਂਟ ਜ਼ਰੂਰ ਕਰਿਆ ਕਰੋ ਬਾਈ। ਤੇ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਨੇ, ਨਾਮ ਪਾ ਕੇ ਤੇ ਆਪਦੇ ਸ਼ਹਿਰ ਦਾ, ਪਿੰਡ ਦਾ ਨਾਮ ਜ਼ਰੂਰ ਦੱਸ ਦਿਆ ਕਰੋ ਬਾਈ ਵੀ ਇੱਥੇ ਇੱਥੇ ਜਿਹੜੀ ਅਸੀਂ ਵੀਡੀਓ ਸਾਡੀ ਚੱਲੀ ਜਾਂਦੀ ਤੇ ਅਸੀਂ ਇੱਥੋਂ ਦੇਖੀ ਜਾਂਦੇ ਹਾਂ। ਲਓ ਜੀ, ਆਹ ਕੁਆਲਿਟੀ ਹੈ ਜਿਹੜੀ ਤੂੜੀ ਦੀ।
ਇਸ ਟਾਈਮ ਤੇ ਤੂੜੀ ਦੀ ਬੋਲੀ ਦੇਖ ਰਹੇ ਹੋ ਕੀ ਗਰਾਊਂਡ ਆ, ਕੀ ਭਾਅ ਚੱਲ ਰਿਹਾ। ਹੁਣ ਤੱਕ ਦਾ ਭਾਅ ਬਾਈ 480 ਤੋਂ 300 ਤੋਂ 480 ਦੇ ਵਿੱਚ ਵਿੱਚ ਜਿਹੜਾ ਉਹ ਭਾਅ ਜਿਹੜਾ ਗਿਆ ਹੈਗਾ ਬਾਈ। ਚੱਲਦੇ ਆ ਨੇੜੇ।
ਆ 300 ਰੁਪਿਆ।
ਬਾਹਰਲੀ ਆ।
300 ਰੁਪਿਆ।
20 ਕਰ ਲੈ।
320, 350। ਟਿੱਡਾ ਜਗਾਉਂਦਾ ਟਿੱਡੇ। 350, 60, 65, 400, 400 ਬੋਲਾਂਗੇ ਨਾ।
60 ਕਰ ਲੈ।
ਅੰਕਲ ਜੀ, ਮਾੜਾ ਜਿਹਾ ਇੱਧਰ ਨੂੰ ਹੋ ਜਾਓ।
400 ਰੁਪਿਆ ਵੇਚ।
ਲਓ ਜੀ ਬਾਈ, 400 ਰੁਪਏ ਜਿਹੜਾ ਰੇਟ ਲੱਗ ਗਿਆ ਜੀ, ਸਿਰਾ ਰੇਟ 400।
400 ਭਾਅ, 400।
ਹਾਲਾਂਕਿ ਜਿਹੜਾ 300, 350, 400 ਤੋਂ ਜਿਹੜਾ ਹਾਲੇ 480 ਰੁਪਏ ਦੇ ਵਿੱਚ ਵਿੱਚ ਜਿਹੜਾ ਹਾਲੇ ਰੇਟ ਚੱਲੀ ਜਾਂਦਾ ਹੈਗਾ। ਕੀ ਉਮੀਦ ਅੱਜ ਕਿੱਥੋਂ ਕੁ ਤੱਕ ਜਿਹੜਾ ਰੇਟ ਜਾ ਸਕਦਾ ਹੈਗਾ ਬਾਈ? ਤੇ ਵੇਖੋ ਜਿਹੜਾ ਅੱਜ ਦਾ ਰੇਟ ਕੀ ਜਾਂਦਾ ਹੈਗਾ, ਸਿਰਾ ਰੇਟ।
ਪਿਆਰ ਬਖਸ਼ ਦਿਆ ਕਰੋ ਬਾਈ, ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਆ ਜਿਹੜਾ ਉਹ ਜ਼ਰੂਰ ਕਰਿਆ ਕਰੋ।
ਲੈ ਬਈ, ਆਹ ਕੁਆਲਿਟੀ ਬਾਈ।
ਦਿਖਾ ਦਈਏ, ਕੁਆਲਿਟੀ ਦਿਖਾ ਦਈਏ। ਆ ਤੁਸੀਂ
ਤੇ ਗਾਹਕ ਗੂਕ ਜਿਹੜੇ ਚੰਗੇ ਆ ਬਈ ਅੱਜ ਕੋਟਕਪੂਰਾ ਮੰਡੀ ਦੇ ਵਿੱਚ।
ਆ ਗਏ ਆ ਇਹ ਤੋਂ ਬਾਅਦ ਹੁਣ
ਕੀ ਆ ਬਾਈ?
ਲੈ ਬਈ,
ਅੰਦਰ ਦੀ ਤੂੜੀ ਬੋਲੋ ਬਾਈ। ਬਾਈ ਕਿੱਥੇ ਜਾਣੀ ਆਪਾਂ? ਦੁਬਾਰੇ ਨਹੀਂ ਜਾਏਗਾ? 500 ਰੁਪਿਆ ਬੋਲੋ ਜੀ। ਆ 300 ਰੁਪਿਆ, 90, 400, 400, 5 ਰੁਪਏ, 20 ਰੁਪਏ, 25 ਰੁਪਏ ਤੇ 35 ਰੁਪਏ, 40 ਰੁਪਏ,
390,
440 ਰੁਪਏ, 450 ਜੀ, 55, 60, 65, 70, 75, 80, 480 ਬੋਲਾਂਗੇ ਨੇ, 480 ਰੁਪਏ ਬਾਈ।
ਲਓ ਜੀ ਬਾਈ, ਫੇਰ ਉਹੀ ਰੇਟ ਲੱਗ ਗਿਆ ਜਿਹੜਾ 400 ਤੇ 80 ਰੁਪਏ ਜਿਹੜਾ ਰੇਟ ਲੱਗ ਗਿਆ ਹੈਗਾ ਜੀ। ਫੇਰ 480 ਰੁਪਏ ਦੂਗਾ ਵੀ ਇਹੀ ਰੇਟ ਜਿਹੜਾ ਅੱਜ ਦਾ ਦੋ ਤਿੰਨ ਟਰਾਲੀਆਂ ਦਾ ਜਿਹੜਾ ਲੱਗ ਗਿਆ ਹੈਗਾ ਜੀ। ਵੇਖਦੇ ਆ ਬਾਈ ਵੀ 500 ਰੁਪਏ ਉਮੀਦ ਹੈਗੀ ਆ ਕਿ ਇੱਕ ਅੱਧੀ ਜਿਹੜੀ ਟਰਾਲੀ 500 550 ਤੱਕ ਜਾ ਸਕਦੀ ਆ। ਬਾਕੀ ਆ ਵੇਖੋ ਬਾਈ, ਜਿਹੜੀ ਖੁੱਲੀ ਤੂੜੀ ਆ, ਪੰਡਾਂ ਵਾਲੀ ਨੀਗੀ ਇਹ। ਤੇ ਬਾਕੀ ਵੇਖਾਂ ਕੀ ਰੇਟ ਜਿਹੜਾ ਅੱਜ ਜਾਂਦਾ।
ਹੋਇਆ ਦੇਖੋ
ਲਓ ਜੀ,
ਆ ਦੇਖੋ, ਜਿਹੜੇ ਬਾਈ ਜੀ ਜੁੜ ਚੁੱਕੇ ਉਹਨਾਂ ਦਾ ਬਹੁਤ ਬਹੁਤ ਸਵਾਗਤ ਬਾਈ ਜੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਲਓ ਆ ਜਾ ਵੀ ਆਇਆ ਕੇਬਲਾਂ।
ਇਸੇ ਤਰੀਕੇ ਨਾਲ ਜੁੜੇ ਰਿਹਾ ਕਮੈਂਟ ਜ਼ਰੂਰ ਕਰ ਦਿਓ ਬਾਬਾ ਜੀ, ਵੀਡੀਓ ਨੂੰ ਲਾਈਕ ਆ ਜਿਹੜਾ ਉਹ ਜ਼ਰੂਰ ਕਰ ਦਿਓ, ਬੇਨਤੀ ਹੈ ਤੁਹਾਨੂੰ।
ਅੰਦਰ ਦੀ
ਹਾਂਜੀ, ਅੰਦਰ ਦੀ
ਖੁੱਲੀ ਹੈ ਸਾਰੀ,
ਸਾਰੀ ਖੁੱਲੀ।
ਅੰਦਰ ਦੀ ਤੂੜੀ ਬੋਲੋ ਬਾਈ।
415।
ਹੈਂ?
415।
425, 35, 435 ਰੁਪਏ ਬੋਲਣਾ ਬਾਈ ਕਿ ਨਾ? 40 ਰੁਪਏ ਕਿੱਥੇ ਜਾਣੀ ਬਾਈ?
ਇੱਥੇ ਹੀ ਕਰਨੀ ਹੈ।
440 ਰੁਪਏ ਬੋਲਦਾ ਬਾਈ, 440 ਰੁਪਏ।
ਲਓ ਜੀ, 400 ਤੇ 40 ਰੁਪਏ, ਕਿਆ ਬਾਤ ਆ ਬਾਈ। 400 ਤੇ 40 ਰੁਪਏ ਜਿਹੜਾ ਆਹ ਨਗ ਦਾ ਰੇਟ ਲੱਗ ਗਿਆ। ਇੰਨੇ ਕੁ ਨਗਾਂ ਦੀ ਜਿਹੜੀ ਬੋਲੀ ਹੋਊਗੀ ਤੇ ਇੰਨੇ ਕੁ ਜਿਹੜੇ ਨਗ ਹਾਲੇ ਚਾਰ ਨਗ ਜਿਹੜੇ ਪਏ ਆ ਬਾਈ। ਹਾਂ, ਇੱਧਰ ਦੀ ਜਾ ਲੈ ਵੀ।
ਘਰ ਦਾ ਪਤਾ ਪੁਤਾ ਬਾਈ, ਨੰਬਰ ਤਾਂ ਲਿਖਣਾ ਫਿਰ। ਕਿੰਨੀ ਆ ਬਾਈ? ਆ ਕਿੰਨੀ ਕਾ ਬਾਈ ਵਿੱਚ?
ਉਹ ਮਾੜੀ ਮੋਟੀ ਆ, ਕੋਈ ਵੀ ਨਹੀਂ। ਆਪਾਂ ਕੱਲ ਵੀ ਤੈਨੂੰ ਆਖਿਆ ਸੀ ਨਾ।
ਆ 300 ਰੁਪਿਆ, 300 ਰੁਪਿਆ, 300 ਰੁਪਿਆ, 25, 350, 55, 60, 65, 70, 370 ਰੁਪਏ ਬੋਲਣਾ ਬਾਈ ਕਿ ਨਾ?
ਹੈਲੋ,
75,
ਬੋਲੀ ਕਰੀ ਜਾਂਦਾ ਬਈ।
375 ਬੋਲਦਾ ਕੋਈ? 80 ਬਾਈ ਕਿੱਥੇ ਜਾਣੀ ਆ? 80, 85, 90, 95, 400, 400 ਬੋਲਾਂਗੇ ਨਾ? 5, 405 ਰੁਪਏ ਬਾਈ।
ਲਓ ਜੀ ਬਾਈ, 405 ਰੁਪਏ ਜਿਹੜਾ ਰੇਟ ਲੱਗ ਗਿਆ ਬਾਈ। ਅੱਜ ਵੀ ਮੇਰੇ ਹਿਸਾਬ ਨਾਲ ਜਿਹੜਾ ਰੇਟ ਆਹੀ ਰਹੂਗਾ। ਬਾਕੀ ਵੇਖੋ, ਬਾਕੀ ਤੂੜੀ ਦੇ ਹਿਸਾਬ ਨਾਲ ਆ ਬਾਈ, ਜਿਹੋ ਜੀ ਤੂੜੀ ਹੁੰਦੀ ਉਹ ਜਿਹਾ ਜਿਹੜਾ ਰੇਟ ਲੱਗ ਜਾਂਦਾ, ਰੋਜ਼ ਦਾ ਰੇਟ ਹੁੰਦਾ ਬਾਈ। ਲਓ ਜੀ, ਇਹਦੀ ਕੁਆਲਿਟੀ ਵਿਖਾਈਏ ਤੂੜੀ ਦੀ ਬਾਈ। ਲੈ ਬਾਈ, ਆਹ ਜਿਹੜੀ ਕੁਆਲਿਟੀ ਤੂੜੀ ਦੀ।
ਲੰਬਾ।
ਗਾਹਕ ਵੀ ਨਹੀਂ ਆਉਂਦਾ।
ਬਾਈ ਨੇ ਤੇ ਕਰ ਦਈਏ ਮਾਈਕ ਨੇੜੇ ਬਾਈ ਦੇ।
ਇਹਦਾ ਵੇਖ ਹਾਂ। ਹੈਲੋ। ਕਰ ਦੇ ਨਹੀਂ ਭਾਈ, ਗਿੱਲੀ ਗੁੱਲੀ ਦਾ ਨਹੀਂ ਵਿੱਚ।
ਆ ਗੱਲ ਹੀ ਕਰ।
ਹੈਲੋ ਬਾਈ, ਬਾਅਦ ਚ ਗੱਲ ਕਰਦਾ, ਤੂੜੀ ਦੀ ਬੋਲੀ ਕਰੀ ਜਾਂਦਾ।
ਨਹੀਂ ਵੇਖੋ।
ਹੁਣ ਤਾਂ ਦੋ ਟਰਾਲੀਆਂ ਰਹਿ ਗਈਆਂ ਬਾਈ, ਹੁਣ ਹੋਣੀ।
ਉਹ ਨਹੀਂ, ਨਹੀਂ।
ਆ ਬੋਲੋ ਬਾਈ।
400 ਰੱਖ।
400, 400, 400, 10 ਰੁਪਏ।
ਜੀ।
20, 420 ਰੁਪਏ। ਬੋਲਾਂ ਕਿ ਨਾ? 25, 30 ਰੁਪਏ, 40, 45, 450, 450 ਬੋਲਾਂ ਕਿ ਨਾ?
30 ਕਰ। ਸਾਢੇ
450 ਬਈ ਕਿੱਧਰ ਗਿਆ?
ਲਓ ਜੀ ਬਾਈ, 450 ਰੁਪਏ ਨੂੰ ਜਿਹੜਾ ਰੇਟ ਲੱਗ ਗਿਆ ਜੀ ਇਹਦਾ। ਨਗ ਵਿਕ ਕੇ ਕਿੰਨੇ ਕੁ ਰਹਿ ਗਏ? 450 ਰੁਪਏ ਜਿਹੜਾ ਰੇਟ ਚੱਲ ਪਿਆ ਬਾਈ। ਤੇ ਲਓ ਜੀ, ਅਗਲੇ ਨਗ ਤੇ ਆ ਗਏ ਬਾਈ, ਦੋ ਨਗ ਜਿਹੜੇ ਲਾਸਟ ਰਹਿ ਗਏ ਆ ਜੀ।
ਆ ਕਿਵੇਂ ਬਿੰਦੀ?
ਆ ਵੀ ਅੰਦਰ ਦੀ ਆ ਬਾਈ, ਵੇਖ ਲਾ, ਇਹੋ ਜਿਹੀ ਨਿਕਲੂ, ਇਹੋ ਜਿਹੀ।
ਇਹੋ ਜਿਹੀ ਤਾਂ ਨਿਕਲਦੀ ਬਾਈ।
ਨਹੀਂ, ਅੰਦਰ ਦੀ ਤੂੜੀ ਇਹ ਕਿੱਥੋਂ ਕੱਢੀ ਆ? ਉਹਦਾ ਤਾਂ ਨਹੀਂ ਲਈ ਪਤਾ ਫਿਰ ਕੰਧ ਨਾ ਮਾੜੀ ਮੋਟੀ।
ਮਾੜੀ ਮੋਟੀ ਆ ਗਈ।
ਤੂੜੀ ਦਾ ਇੱਕ ਨੰਬਰ ਹੈ।
400 ਰੁਪਈਆ ਯਾਰ ਇਹਦਾ। 400।
10 ਕਰ ਦੇ।
ਹੈਂ? 10, 15,
450।
55, 60, 65, 70, 75, 80, 480। ਬੋਲਾਂਗੇ ਨਾ? 85, 90, 95, 500। ਬੋਲਦਾ ਕੋਈ? 500 ਰੁਪਏ ਬਾਈ ਸੰਧੀ।
ਲਓ ਜੀ।
ਬੱਲੇ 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 ਬਾਈ।
ਰੇਟ 500।
ਸਿਰਾ ਰੇਟ ਲੱਗ ਗਿਆ 500 ਰੁਪਈਆ ਬਾਈ। ਹਾਲੇ ਇੱਕ ਨਗ ਪਿਆ, ਕੀ ਪਤਾ ਵੀ 500 ਤੋਂ ਜਿਹੜਾ ਟੱਪ ਸਕਦਾ ਸੀਗਾ। ਉਮੀਦ ਸੀਗੀ 500 ਰੁਪਏ ਜਿਹੜਾ ਰੇਟ ਜਾਊਗਾ। ਲਓ ਜੀ, 500 ਰੁਪਏ ਜਿਹੜਾ ਰੇਟ ਲੱਗ ਗਿਆ।
ਬੋਲੀ ਰਹਿ ਗਈ ਹੈ ਤੇ ਆਪਾਂ ਆ ਗਏ ਆ।
ਲਓ ਜੀ, ਲਾਸਟ ਨਗ ਰਹਿ ਗਿਆ, ਇਹਦਾ ਵੇਹਣੇ ਕੀ ਰੇਟ ਜਿਹੜਾ ਸਿਰਾ ਰੇਟ ਜਾ ਸਕਦਾ ਹੈਗਾ। ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ।
ਚੈਨਲ ਨੂੰ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਜਿਹੜਾ ਉਹ ਕਲਿੱਕ ਆ ਉਹ
ਜਿਹੜਾ ਦੋ ਤਿੰਨ ਪੰਡਾਂ ਹੀ ਆ, ਬਾਕੀ ਖੁੱਲੀ ਬਈ ਤੂੜੀ।
ਜੀ ਲੱਗਦੀ ਆ ਮੈਨੂੰ ਆ ਦੇਖੋਗੇ।
ਹੈਗੀ ਬਾਹਰ ਦੀ, ਪਰ ਮਿੱਟੀ ਮੁੱਟੀ ਕੋਈ ਨਹੀਂ, ਤਰਪਾਲ ਪਾਇਆ ਸੀ, ਤਰਪਾਲ ਦੀ।
ਉੱਤੇ ਪੰਡਾਂ ਰੱਖੀਆਂ ਹੋਈਆਂ।
ਬਾਹਰ ਦੀ ਆ।
ਹਾਂ, ਬਾਹਰਲੀ ਆ ਬਾਈ, ਤਾਂ ਮਿੱਟੀ, ਹਾਂ, ਗਿੱਲੀ ਗੁੱਲੀ ਨਹੀਂ, ਤਰਪਾਲ ਪਾਇਆ ਸੀਗਾ, ਮਿੱਟੀ ਹੈ ਨਹੀਂ ਇਹ।
ਗਿੱਲੀ ਗੁੱਲੀ ਗਿੱਲੀ ਗੁੱਲੀ ਆ ਲੱਗੇ ਕੁੜੀਆਂ ਦਾ ਹੈ 200 ਰੁਪਿਆ।
ਚੱਲ 200 ਦਾ ਬੋਲ। ਰਾਵਾਂ ਜਾ ਵੜੋਗੇ ਬਈ?
200।
ਹਾਂਜੀ।
ਆਪਣੀ ਤੂੜੀ ਰਾਵਾਂ ਜਾ ਵੜੋਗੇ?
ਨਹੀਂ ਯਾਰ, ਇੰਨੇ ਵਿਸ਼ੇ ਕਿਤੇ ਥਾਵਾਂ ਜਾਵਾਂਗੇ।
200।
ਚੰਗੀ ਵਿਕਰੀ ਤੂੰ ਨਾ ਆਈ।
ਉਹਦੇ ਸਾਹਮਣੇ ਆ ਬਾਈ, ਬਾਹਰ ਦੀ ਆ।
ਬਾਹਰ ਦੀ ਆ ਬਈ, ਆਪਾਂ ਐਵੇਂ ਤੁਹਾਨੂੰ ਕਹੀਏ ਅੰਦਰ ਦੀ ਆ।
ਭਾਈ ਵਿੱਚੋਂ ਬਾਲੀ ਨਾ ਨਿਕਲੇ।
ਨਹੀਂ ਨਹੀਂ, ਇਹੋ ਜਿਹੀ ਨਿਕਲੂਗੀ ਤੂੜੀ, ਇਹੋ ਜਿਹੀ ਨਿਕਲੂਗੀ।
200 ਬੋਲਾਂਗੇ ਨਾ। 5, 10, 15,
20 ਕਰ ਦੇ।
20, 25, 30, 35, 40, 45,
250 ਕਰ
250, 55।
ਇਹ ਯਾਰ ਲੱਖੇ।
255 ਬੋਲਾਂਗੇ ਨਾ। 255।
255 ਰੁਪਏ ਲਾਸਟ ਨਗ ਦਾ ਰੇਟ ਲੱਗ ਗਿਆ ਜੀ, 255 ਰੁਪਏ। ਜਿਹੜੀਆਂ ਪੰਜ ਛੇ ਪੰਡਾਂ ਸੀਗੀਆਂ, ਬਾਕੀ ਖੁੱਲੀ ਸੀਗੀ ਤੂੜੀ ਬਾਈ। ਟੌਪ ਦਾ ਰੇਟ ਦੱਸ ਦਈਏ, ਸਿਰਾ ਰੇਟ ਜਿਹੜਾ ਅੱਜ 500 ਰੁਪਏ ਜਿਹੜਾ ਟੌਪ ਦਾ ਰੇਟ ਗਿਆ ਹੈਗਾ ਜੀ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਨਾਲ ਨਾਲ ਕਰ ਦਿਆ ਕਰੋ ਬਾਈ। ਮਿਲਦੇ ਆ ਕੱਲ ਦੀ ਵੀਡੀਓ ਚ ਬਾਈ, ਠੀਕ ਹੈ ਜੀ।